Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਜਾਗੋਵਾਲ ਦੀ ਸੰਗਤ ਵੱਲੋਂ ਛਬੀਲ ਲਗਾਈ ਗਈ ਹੈ ਜੀ। ਇਹ ਬੜੀ ਦਲੇਰਾਨਾ ਕੰਮ ਹੈ। ਇਹ ਹਰ ਸਾਲ ਜਿਹੜੇ ਉਹ ਸੰਗਤਾਂ ਦੀ ਸੇਵਾ ਕਰਦੇ ਨੇ। ਦੇਖੋ ਲਾਈਵ।
ਕੋਈ ਨਹੀਂ, ਦਰਸ਼ਨ ਕਰੀ ਹੋਣਾ ਯਾਰ।
ਸੇਵਾ ਕਰਦੇ ਹੋਏ ਬੱਚੇ। ਅੱਜ ਸੇਵਾ ਕਰਨ ਵਾਸਤੇ ਕਤਰ ਵਾਲੇ ਵੀ ਆਏ ਹੋਏ ਨੇ, ਸਪੈਸ਼ਲ ਚੱਲ ਕੇ ਜੀ। ਤੇ ਦੇਖੋ ਲਾਈਵ। ਲੋਕਾਂ ਨੂੰ ਰੋਕ ਰੋਕ ਕੇ ਜਿਹੜੀ ਆ ਉਹ ਜਲ ਛਕਾਇਆ ਜਾ ਰਿਹਾ। ਸੋ ਅਸੀਂ ਹੁਣ ਇਸ ਜਿਹੜੀ ਛਬੀਲ ਲੱਗੀ ਹੈ, ਇਸ ਤੇ ਗੱਲ ਕਰਾਂਗੇ ਸਰਦਾਰ ਦਲੇਰ ਸਿੰਘ ਜੀ ਨਾਲ। ਹਾਂਜੀ ਸਰਦਾਰ ਦਲੇਰ ਸਿੰਘ ਜੀ, ਕੀ ਕਹਿਣਾ ਚਾਹੋਗੇ ਇਸ ਛਬੀਲ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜਾਗੋਵਾਲ ਦੀ ਸਾਧ ਸੰਗਤ ਵੱਲੋਂ ਰਲ ਮਿਲ ਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਦਿਹਾੜੇ ਨੂੰ ਸਮਰਪਿਤ 1984 ਦੇ ਵਿੱਚ ਸੰਤ ਜਰਨੈਲ ਸਿੰਘ ਤੇ ਹੋਰ ਜੋ ਸਿੰਘ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਜਾਗੋਵਾਲ ਦੀ ਸਾਧ ਸੰਗਤ ਵੱਲੋਂ ਛਬੀਲ ਲਗਾਈ ਹੈ ਮਿੱਠੇ ਜਲ ਦੀ, ਨਿੰਬੂ ਪਾਣੀ, ਜਲ ਜੀਰਾ ਔਰ ਹਰ ਤਰ੍ਹਾਂ ਦੀ ਪਾਣੀ ਦੀ ਛਬੀਲ ਲਗਾਈ ਗਈ ਹੈ। ਸਾਧ ਸੰਗਤ ਜੋ ਵੀ ਆ ਰਹੀ ਹੈ, ਬਹੁਤ ਹੀ ਉਤਸ਼ਾਹ ਦੇ ਨਾਲ ਜੋ ਸੇਵਾ ਕਰ ਰਹੇ ਨੇ ਔਰ ਜੋ ਸੰਗਤ ਦੂਰ ਦੁਰਾਡੇ ਤੋਂ ਆ ਰਹੀ ਹੈ, ਉਹਨਾਂ ਨੂੰ ਵੀ ਜੋ ਸੇਵਾਦਾਰ ਹੈ, ਉਹ ਜਲ ਦੀ ਸੇਵਾ ਕਰਾ ਰਹੇ ਨੇ। ਔਰ ਜੋ ਹੈ ਗਰਮੀਆਂ ਦੇ ਦਿਨਾਂ ਦੇ ਵਿੱਚ ਅਲੱਗ ਅਲੱਗ ਜੋ ਸਾਰੇ ਲੋਕ ਛਬੀਲਾਂ ਲਗਾਉਂਦੇ ਹਨ। ਤੇ ਇਸ ਤਰ੍ਹਾਂ ਹੀ ਜਾਗੋਵਾਲ ਦੇ ਸਾਧ ਸੰਗਤ ਵੱਲੋਂ ਵੀ ਜੋ ਉਪਰਾਲਾ ਕੀਤਾ ਜਾਂਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਿਹਾੜੇ ਸਮਰਪਿਤ ਜੋ ਛਬੀਲ ਲਗਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋਕਾਂ ਨੂੰ ਰੋਕ ਰੋਕ ਕੇ ਸੇਵਾ ਕਰਵਾਈ ਜਾ, ਪਾਣੀ ਪਿਆਇਆ ਜਾ ਰਿਹਾ, ਕਿਉਂਕਿ ਗਰਮੀ ਬਹੁਤ ਆ। ਟੈਂਪਰੇਚਰ ਜਿਹੜਾ ਵਾ 40 ਤੋਂ ਉੱਪਰ ਟੈਂਪਰੇਚਰ ਹੈ ਤੇ ਮੀਂਹ ਪੈ ਨਹੀਂ ਰਿਹਾ ਤੇ ਲੋਕ ਜਿਹੜੇ ਆ ਉਹ ਗਰਮੀ ਨਾਲ ਤਰਾਹ ਤਰਾਹ ਕਰ ਰਹੇ ਨੇ। ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਜਾਗੋਵਾਲ ਬੇਟ ਦੀ ਸੰਗਤ ਵੱਲੋਂ ਤੇ ਸੇਵਾ ਕਰਦੇ ਹੋਏ ਤੇ ਲੰਗਰ ਛਕਦੇ ਹੋਏ ਨਿਵਾਸੀ। ਸੋ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।